ਅਇਦਿਨੀ ਚੋਰਾਾਂ ਦੀ ਹੌਸਲੇ ਬੁਲੰਗ ਹੁੰਦੇ ਦਿਖਾਈ ਦੇ ਰਹੇ ਨੇ ਸੋ ਚੋਰਾ ਵੱਲੋਂ ਪੁਲਿਸ ਦਾ ਖੌਫ ਹੈ ਜਿਹੜਾ ਰੱਖੇ ਬਿਨਾ ਵੱਡੀਆਂ-ਵੱਡੀਆਂ ਵਾਰਦਾਤਾਂ ਨੂੰ ਅੰਜਾਮ ਸ਼ਿਰਿਆਮ ਦਿੱਤਾ ਜਾ ਰਿਹਾ ਸੋ ਤਾਜ਼ਾ ਮਿਸਾਲ ਅੰਮ੍ਰਿਤਸਰ ਦੇ ਮਾਡਲ ਟਾਊਨ ਦੀ ਦੱਸੀ ਜਾ ਰਹੀ ਹੈ ਜਿੱਥੇ ਬੀਤੇ ਰਾਤ ਤਕਰੀਬਨ 3 ਵਜੇ ਦੇ ਕਰੀਬ ਇੱਕ ਕਾਰ ਨੂੰ ਚੋਰਾ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਚੋਰ ਲੱਖਾਂ ਰੁਪਏ ਦਾ ਸੋਨਾ ਵਿਦੇਸ਼ੀ ਕਰੰਸੀ ਕੀਮਤੀ ਜਵਾਹਰਾਤ ਲੈ ਕੇ ਬੇਖੌਫ ਟੰਗ ਨਾਲ ਰਫੂ ਚੱਕਰ ਹੋ ਗਏ ਪੀੜਤ ਪਰਿਵਾਰ ਦੇ ਮੈਂਬਰ ਦੇਵਾਲੋ ਮੀਡੀਆ ਨੂੰ ਇਸ ਬੰਦ ਵਿੱਚ ਜਾਣਕਾਰੀ ਐ ਜੀ ਛੜੀ ਕੀਤੀ ਗਈ ਹੈ ਮੇਰਾ ਨਾਮ ਤੇਜਿੰਦਰਜੀਤ ਸਿੰਘ ਹੈ ਜੀ ਮੈਂ ਮਾਡਲ ਟਾਊਨ ਗਲੀ ਨੰਬਰ 2 31 ਨੰਬਰ ਘਰ ਹੈ ਸਾਡਾ ਇੱਥੇ ਰਹਿੰਦੇ ਆ ਕੱਲ ਰਾਤ ਨੂੰ ਸਾਡੇ ਘਰ ਕੋਈ 2:30 ਪੌਣੇ ਦੇ ਨੇੜੇ ਚੋਰੀ ਹੋਈ ਹੈ ਜਿਸ ਦਾ ਸਾਨੂੰ ਕਿ ਸੇਰੇ ਪਤਾ ਲੱਗਾ ਜਦੋਂ ਅਸੀਂ ਉੱਠੇ ਆ 5:30 ਵਜੇ ਦੇਖਿਆ ਤੇ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲੀ ਪਈ ਹੈ ਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ ਹੈ ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤੇ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਤੇ ਅੰਦਰ ਆ ਕੇ ਉਹਨਾਂ ਨੇ ਇਹ ਆਪਣਾ ਦੋ ਲਮਾਰੀਆਂ ਸਾਡੀਆਂ ਖੋਲੀਆਂ ਜਿਸ ਕਮਰੇ 'ਚ ਅਸੀਂ ਸੌ ਰਹੇ ਸੀ ਉਧਰਲੇ ਪਾਸੇ ਕੋਈ ਨਹੀਂ ਆਇਆ ਦਰਵਾਜ਼ਾ ਬੰਦ ਸੀ ਏਸੀ ਚੱਲਦਾ ਸੀ ਨਹੀਂ ਪਤਾ ਲਗਾ ਆਵਾਜ਼ ਵੀ ਨਹੀਂ ਆਈ ਤੇ ਉਹਦੇ 'ਚ ਮੇਰੀ ਵਾਈਫ ਦੀ ਥੋੜੀ ਜੁਐਲਰੀ ਆ ਇੱਕ 체ਨ ਆ ਇੱਕ ਡਾਇਮੰਡ ਦਾ ਲੋਕੇਟ ਸੀਗਾ 10-15000 ਰੁਪਏ ਦੇ ਕਰੀਬ ਕੈਸ਼ ਸੀਗਾ 100 ਦੇ ਕਰੀਬ ਯੂਕੇ ਪਾਉਂਡ ਜਗੇ ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ ਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਤੇ ਦੋ ਕੜੇ ਸੀਗੇ ਤੇ ਮੇਰੇ ਘਰ ਕੈਮਰਾ ਵੀ ਲੱਗੇ ਹੋਏ ਆ ਵੈਸੇ ਤੇ ਮੈਂ ਉਹ ਸਾਰੇ ਦੇਖਿਆ ਇਹ 2 ਅੱਜ ਕੇ ਤੋਂ 44 ਮਿੰਟ ਤੇ ਤਿੰਨ ਜਣੇ ਸੀਗੇ ਇਹ ਬਾਰੋਂ ਗਲੀ ਦੇ ਬਾਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜੇ ਖੋਲਣ ਦੀ ਕੋਸ਼ਿਸ਼ ਕੀਤੀ ਹੈ ਸਾਡੀ ਇੱਥੇ ਜੁਆਇੰਟ ਫੈਮਿਲੀ ਹੈ ਸੀ ਤਿੰਨ ਚਾਰ ਫੈਮਿਲੀਆਂ ਰਹਿੰਦੇ ਆ ਸਾਰਿਆਂ ਦੇ ਦਰਵਾਜੇ ਚੈੱਕ ਕੀਤੇ ਉਹ ਜਦੋਂ ਉਹਨੂੰ ਕੋਈ ਉਧਰ ਰਸਤਾ ਨਹੀਂ ਮਿਲਿਆ ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ ਬਾਕੀਆਂ ਦੀਆਂ ਵੀ ਰਸੋਈਆਂ ਤਿੰਨ ਚਾਰ ਫੈਮਿਲੀਜ਼ ਦੀਆਂ ਉਹ ਵੀ ਉਹਨਾਂ ਨੇ ਖੋਲਣ ਦੀ ਕੋਸ਼ਿਸ਼ ਕੀਤੀ ਨਹੀਂ ਖੁੱਲੀਆਂ ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਤੇ ਉਹਨਾਂ ਨੇ ਕੁੰਡੀ ਖੋਲ ਕੇ ਅੰਦਰ ਆਏ ਤੇ ਚੋਰੀ ਕੀਤੀ ਹੈ ਸੀਸੀਟੀਵੀ ਵਿੱਚ ਕਿੰਨੇ ਬੰਦੇ ਨੇ ਜੀ ਰਾਜ ਸੀਸੀਟੀਵੀ ਚ ਬਾਹਰ ਗੇਟ ਦੇ ਬਾਹਰ ਤਿੰਨ ਜਣੇ ਖੜੇ ਆ ਪਰ ਅੰਦਰ ਟੱਪ ਕੇ ਇੱਕ ਜਣਾ ਆ ਮੌਤੀ ਦੀ ਮੰਗ ਨੂੰ ਮਾਨ ਮੇਰੀ ਇਹ ਹੈ ਪੁਲਿਸ ਨੂੰ ਮੇਰੀ ਰਿਕਵੈਸਟ ਹੈ ਜੀ ਮੇਰੀ ਸਾਰਾ ਕੁਝ ਨੇ ਮੈਂ ਪ੍ਰੂਫ ਤੱਕ ਤੇ ਪ੍ਰੋਵਾਈਡ ਕਰਾ ਰਿਹਾ ਵੀ ਬੰਦੇ ਆ ਟੱਪ ਕੇ ਆਏ ਆ ਦੀ ਫੋਟੋ ਤੱਕ ਆ ਰਹੀ ਹੈ ਤੇ ਉਹਨਾਂ ਨੂੰ ਲੱਭੋ ਤੇ ਮੇਰਾ ਜੋ ਨੁਕਸਾਨ ਹੋਇਆ ਮੇਰਾ ਕੋਸ਼ਿਸ਼ ਕਰੋ ਕਿ ਉਹਨੂੰ ਰਿਕਵਰ ਕਰਾਈ ਦੀ ਕੋਈ ਜੀ ਕਿਤੇ ਮੇਰੀ ਤੇ ਇਹ ਪ੍ਰਸ਼ਾਸਨ ਕੋਲ ਡਿਮਾਂਡ ਹੈ ਜੀ ਇਹ ਜੀ ਕੋਠੀ ਨੰਬਰ 31 ਗਲੀ ਨੰਬਰ 2 ਮਾਰਡਲ ਟਾਊਨ ਪੈਂਦੀ ਹੈ ਇਰੇ ਵਿੱਚ ਲਾਟ 2:30 ਵਜੇ ਕਰੀਬ ਕੋਈ ਚੋਰੀ ਹੋਈ ਹੈ। ਕੀ ਹੋ ਰਿਹਾ ਹੈ? ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਕਿ ਕਿੰਨਾ ਚੋਰੀ ਆ ਗਿਆ? ਪਰਿਵਾਰਕ ਮੈਂਬਰ ਕਹਿੰਦੇ ਉਹਦੇ ਕੁਝ ਛੋਟਾ ਦਾ ਕੈਸ਼ ਹੈ 10-12 ਜਾਂ 15 ਹਜ਼ਾਰ ਦਾ। ਕੁਝ ਛੋਟਾ ਗੋਲਡ ਹੈ। ਉਹ ਹੁਣ ਆਏ ਮੌਕੇ ਤੇ ਵੈਰੀਫਾਈ ਕਰ ਰਹੇ ਆ। ਦੇਖ ਲੈਣੇ ਆਗੇ ਜੋ ਫਿਰ ਪੰਜ ਛੋਟਾ ਨੂੰ ਲੱਭਦੇ ਆ ਤੇ ਕੋਸ਼ਿਸ਼ ਕਰਾਂਗੇ ਦੋ ਜਾਂ ਤਿੰਨ ਦਿਨਾਂ ਚ ਲੱਭ ਕੇ ਇਹਨਾਂ ਨੂੰ ਬੰਦੇ ਸਾਹਮਣੇ ਕੇਸ ਹੱਲ ਕਰੀਏ ਕੋਈ ਸੀਸੀਟੀਵੀ ਵੀ ਤੁਹਾਨੂੰ ਆਈਏ ਫੁਟੇਜ ਹੈਗੀ ਹੈ ਜਿਹਦੇ ਦੇਖ ਰਹੇ ਆਪਾਂ ਹਰ ਕੈਮਰੇ ਦੇ ਵੇਖਾਂਗੇ ਵੇਖਣੇ ਪੈਣਗੇ ਕੈਮਰੇ ਆਸ-ਪਾਸੇ ਵੇਖਾਂਗੇ ਕਿ ਬੰਦਿਆਂ ਦੀ ਕੋਈ شناخت ਹੋਏਗੀ ਜਿਹਦੇ ਲੱਭਣਗੇ ਕੇਸ ਕਰਕੇ ਆਪਾਂ ਤੁਹਾਨੂੰ ਜੇਲ੍ਹ ਜਿੱਦੇ ਆਂਗੇ